ਸਭ ਤੋਂ ਬੇਬਸ ਤੇ ਲਾਚਾਰ ਬੰਦਾ ਉਦੋਂ ਮਹਿਸੂਸ ਕਰਦਾ ਏ ਜਦੋਂ ਬੰਦਾ ਬਾਹਰ ਹੁੰਦਾ ਤੇ ਇਕੱਲਾ ਹੁੰਦਾ। ਇਹ ਵੀਰ ਦੇ ਨਾਲ ਵੀ ਆਈਂ ਹੋਇਆ, ਕਿਉਂਕਿ ਬਾਹਰਲੇ ਮੁਲਕ ਵਿੱਚ ਵੀਰ ਨੂੰ ਆਪਣਾ ਕੋਈ ਵੀ ਨਹੀਂ ਦਿਸਿਆ ਤੇ ਲੋਕਾਂ ਦੇ ਵੱਲੋਂ ਵੀ ਕੋਈ ਵੀ ਸਪੋਰਟ ਨਹੀਂ ਮਿਲੀ ਪਹਿਲਾਂ ਵੀਰ ਨੂੰ, ਜਿਸ ਦੇ ਕਾਰਨ ਅੱਜ ਵੀਰ ਇੰਨਾ ਲਾਚਾਰ ਤੇ ਬੇਬਸ ਹੋਇਆ ਖੜਾ ਏ, ਕਿਉਂਕਿ ਉਸ ਨੂੰ ਉੱਥੇ ਆਪਣਾ ਇੱਕ ਬੰਦਾ ਵੀ ਨਹੀਂ ਦਿਖਿਆ। ਬੇਗਾਨੇ ਦੇਸ਼ ਵਿੱਚ ਬੇਗਾਨੇ ਲੋਕ ਹੀ ਸੀਗੇ, ਜੋ ਵੀ ਕਾਰਵਾਈ ਕਰ ਰਹੇ ਆ ਉਹ ਬੇਗਾਨੇ ਹੀ ਕਰ ਰਹੇ ਆ। ਪਰ ਹੁਣ ਪੰਜਾਬੀਓ, ਸਾਥ ਦੇਣ ਦੀ ਜ਼ਰੂਰਤ ਆ, ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰੋ। ਵੀਰ ਕਿੰਨਾ ਲਾਚਾਰ ਮਹਿਸੂਸ ਕਰ ਰਿਹਾ, ਕਿਉਂਕਿ ਆਪਣੀ ਸ਼ਾਨ ਪੱਗ ਹੁੰਦੀ ਆ, ਪਰ ਵੀਰ ਦੇ ਸਿਰ ਤੇ ਉਹੀ ਪੱਗ ਉਸ ਦੇ ਸਿਰ ਤੇ ਹੈ ਨਹੀਂ। ਨੰਗੇ ਸਿਰ ਵੀਰ ਕਿਵੇਂ ਖੜਾ ਏ, ਤੁਸੀਂ ਸੋਚ ਕੇ ਦੇਖੋ। ਬੰਦੇ ਦਾ ਮਰਨ ਹੋ ਰਿਹਾ, ਵੀਰ ਨੂੰ ਕੁਝ ਵੀ ਚੰਗਾ ਨਹੀਂ ਕਰਦਾ। ਉਹਨਾਂ ਨੇ ਵੀਰ ਨੂੰ ਪੁੱਛਿਆ ਕਿ ਤੁਹਾਨੂੰ ਵਕੀਲ ਕਰ ਦਈਏ, ਤੇ ਵੀਰ ਤੋਂ ਬੋਲਿਆ ਵੀ ਨਹੀਂ ਗਿਆ। ਇਸ ਤੋਂ ਵੱਧ ਦੁੱਖ ਵਾਲੀ ਗੱਲ ਕਿਹੜੀ ਹੋ ਸਕਦੀ ਹੈ?